ਗੁਰੂ ਪਿਆਰੀ ਸਾਧ ਸੰਗਤ ਜੀਓ, ਰਾਮ ਰਾਏ ਜੀ ਜੋ ਕਿ ਸੱਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਸਪੁੱਤਰ ਹਨ। ਰਾਮ ਰਾਏ ਜੀ ਦਾ ਅੰਤਮ ਸੰਸਕਾਰ ਮਸੰਦਾਂ ਨੇ ਜਿਉਂਦਿਆਂ ਹੀ ਕਰ ਦਿੱਤਾ। ਅਜੇ ਰਾਮ ਰਾਏ ਜੀ ਦਾ ਸਰੀਰ ਜਿਸ ਦੇ ਵਿੱਚ ਪ੍ਰਾਣ ਹਨ, ਜਿਉਂਦਿਆਂ ਹੀ ਉਹਨਾਂ ਨੇ ਕਿਉਂ ਸਾੜ ਦਿੱਤਾ? ਇਸ ਵੀਡੀਓ ਦੇ ਵਿੱਚ ਇਹ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ। ਸਾਧ ਸੰਗਤ ਜੀ, ਦੱਸ ਦਈਏ ਬਾਬਾ ਰਾਮ ਰਾਏ ਜੀ ਉਹ ਸ਼ਖਸੀਅਤ ਹਨ ਜਿਸ ਵੇਲੇ ਬਾਦਸ਼ਾਹ ਔਰੰਗਜ਼ੇਬ ਨੇ ਗੁਰੂ ਘਰ ਦੇ ਵਿੱਚ ਸੁਨੇਹਾ ਭੇਜਿਆ ਕਿ ਮੈਨੂੰ ਦਰਸ਼ਨ ਦਿਓ ਆ ਕੇ ਅਤੇ ਮੈਂ ਕਰਾਮਾਤਾਂ ਵੇਖਣੀਆਂ ਚਾਹੁੰਦਾ ਹਾਂ। ਉਸ ਵੇਲੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਨੇ ਰਾਮ ਰਾਏ ਨੂੰ ਯੋਗ ਵੇਖਦਿਆਂ ਹੋਇਆਂ ਹਰ ਤਰ੍ਹਾਂ ਦੀਆਂ ਕਰਾਮਾਤਾਂ, ਸ਼ਕਤੀਆਂ ਅਤੇ ਵਿੱਦਿਆ ਦੇ ਕੇ ਭੇਜਿਆ ਕਿ ਜਾਓ, ਬਾਦਸ਼ਾਹ ਔਰੰਗਜ਼ੇਬ ਦਾ ਸ਼ੰਕਾ ਨਿਵਰਤ ਕਰੋ ਅਤੇ ਗੁਰੂ ਘਰ ਦੀ ਮਹਿਮਾ ਪ੍ਰਗਟ ਕਰੋ। ਜਦੋਂ ਰਾਮ ਰਾਏ ਉਸ ਸਭਾ ਦੇ ਵਿੱਚ ਗਿਆ ਤਾਂ ਰਾਮ ਰਾਏ ਨੇ ਹਰ ਇੱਕ ਸਵਾਲ ਦੇ ਜਵਾਬ ਦਿੱਤੇ, ਪਰ ਕਿਸੇ ਵੀ ਤਰ੍ਹਾਂ ਦੀ ਐਸੀ ਕੋਈ ਘਟਨਾ ਨਹੀਂ ਹੋਈ ਕਿ ਰਾਮ ਰਾਏ ਦੀ ਹਾਨੀ ਹੋਈ ਹੋਵੇ। ਉੱਥੇ ਹਰ ਤਰ੍ਹਾਂ ਦੀਆਂ ਕਰਾਮਾਤਾਂ ਵੱਧ ਤੋਂ ਵੱਧ ਵਿਖਾਈਆਂ। ਸਾਰੀ ਸਭਾ ਦੇ ਵਿੱਚ ਰਾਮ ਰਾਏ ਦੀ ਜੈ ਜੈਕਾਰ ਹੋ ਰਹੀ ਹੈ, ਜਸ ਹੋ ਰਿਹਾ ਕਿ ਇੱਦਾਂ ਦਾ ਵਿੱਦਿਆ ਵਾਲਾ, ਇੱਦਾਂ ਦੀਆਂ ਕਰਾਮਾਤਾਂ ਵਿਖਾਉਣ ਵਾਲਾ ਹੋਰ ਦੂਸਰਾ ਕੋਈ ਨਹੀਂ ਵੇਖਿਆ। ਹੁਣ ਅਖੀਰ 'ਤੇ ਜਦੋਂ ਇਹ ਸਵਾਲ ਕੀਤਾ ਗਿਆ ਰਾਮ ਰਾਏ ਦੇ ਅੱਗੇ ਕਿ ਤੁਹਾਡੇ ਪੁਰਖਾਂ ਦੀ ਬਾਣੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਲਿਖਿਆ ਹੈ, ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਸਾਨੂੰ ਇੰਜ ਲੱਗਦਾ ਕਿ ਇਸ ਤੁਕ ਦੇ ਵਿੱਚ ਮੁਸਲਮਾਨਾਂ ਦੀ ਬਦਨਾਮੀ ਕੀਤੀ ਗਈ ਹੈ। ਇਸ ਪੰਕਤੀ ਨੂੰ ਇਸ ਤਰ੍ਹਾਂ ਕਿਉਂ ਲਿਖਿਆ ਹੈ, ਇਸ ਬਾਰੇ ਦੱਸੋ।
ਇਸ ਪੰਕਤੀ ਨੂੰ ਸੁਣਦਿਆਂ ਸਾਰ ਜੋ ਰਾਮ ਰਾਏ ਹੈ, ਉਹ ਜਾਂ ਤੇ ਬਾਦਸ਼ਾਹ ਦੇ ਡਰ ਕਰਕੇ ਜਾਂ ਇਹ ਸੋਚ ਕੇ ਕਿ ਮੇਰੀ ਇੱਥੇ ਜੈ ਜੈਕਾਰ ਹੋ ਰਹੀ ਹੈ, ਹਰ ਪਾਸੇ ਪ੍ਰਸੰਨਤਾ ਹੋ ਰਹੀ ਹੈ, ਜੇ ਮੈਂ ਸੱਚ ਦੱਸਿਆ ਤੇ ਮੇਰੀ ਇਸ ਪ੍ਰਸੰਨਤਾ ਤੋਂ ਬਾਅਦ ਮੇਰਾ ਜਸ ਨਾ ਘਟ ਜਾਵੇ, ਤਾਂ ਬਾਦਸ਼ਾਹ ਨੂੰ ਖੁਸ਼ ਕਰਨ ਵਾਸਤੇ ਪੰਕਤੀ ਬਦਲ ਦਿੱਤੀ। ਉਸ ਤਰ੍ਹਾਂ ਜੇ ਰਾਮ ਰਾਏ ਚਾਹੁੰਦਾ ਤਾਂ ਜੋ ਤਾਕਤਾਂ, ਜੋ ਸ਼ਕਤੀਆਂ ਗੁਰੂ ਹਰ ਰਾਏ ਨੇ ਦੇ ਕੇ ਭੇਜਿਆ ਸੀ, ਉਹਨਾਂ ਦੀ ਵਰਤੋਂ ਕਰਕੇ ਉਸ ਬਾਦਸ਼ਾਹ ਦੇ ਮਹਿਲ ਦੀਆਂ ਇੱਟਾਂ ਨੂੰ ਆਵਾਜ਼ ਮਾਰਦਾ ਤੇ ਉਹਨਾਂ ਨੇ ਆਪ ਆਵਾਜ਼ਾਂ ਮਾਰ ਕੇ ਆਖਣਾ ਸੀ, ਹਾਂ ਠੀਕ ਹੈ, ਅਸੀਂ ਮੁਸਲਮਾਨਾਂ ਦੀ ਮਿੱਟੀ ਹਾਂ। ਭਾਵ ਕਿ ਮੁਸਲਮਾਨਾਂ ਦੀ ਮਿੱਟੀ ਨੂੰ ਵੀ ਇੱਕ ਦਿਨ ਘੁਮਿਆਰ ਦੇ ਭਾਂਡੇ ਦੇ ਵਿੱਚ ਪੈਣਾ ਪੈਂਦਾ ਹੈ, ਜਿੱਥੋਂ ਸੱਚੇ ਵਿੱਚ ਪੈ ਕੇ ਜਾਂ ਤੇ ਉਹ ਇੱਟਾਂ ਬਣਦੀਆਂ ਜੇ ਜਾਂ ਭਾਂਡੇ ਬਣਦੇ ਜੇ, ਫਿਰ ਉਸ ਨੂੰ ਸੜਨਾ ਪੈਂਦਾ ਹੈ। ਪਰ ਰਾਮ ਰਾਏ ਨੇ ਬਾਦਸ਼ਾਹ ਨੂੰ ਖੁਸ਼ ਕਰਨ ਵਾਸਤੇ ਇਹ ਸੱਚ ਨਾ ਦੱਸਿਆ, ਸਗੋਂ ਆਖ ਦਿੱਤਾ ਕਿ ਹਾਂ, ਇੱਥੇ ਸਾਡੇ ਵੱਡਿਆਂ ਕੋਲੋਂ ਗਲਤੀ ਹੋ ਗਈ ਹੈ, ਇੱਥੇ ਮਿੱਟੀ ਮੁਸਲਮਾਨ ਕੀ ਨਹੀਂ ਲਿਖਣਾ ਚਾਹੀਦਾ ਸੀ, ਮਿੱਟੀ ਬੇਈਮਾਨ ਦੀ ਹੋਣਾ ਚਾਹੀਦਾ ਸੀ। ਸੋ ਇਸ ਤਰ੍ਹਾਂ ਜਦੋਂ ਪਾਵਨ ਗੁਰਬਾਣੀ ਦੀ ਪੰਕਤੀ ਬਦਲ ਦੇਣ ਦਾ ਗੁਰੂ ਹਰ ਰਾਏ ਸਾਹਿਬ ਜੀ ਤੱਕ ਪਤਾ ਲੱਗਾ ਤਾਂ ਰਾਮ ਰਾਏ ਜੀ ਉੱਥੇ ਗੱਦੀ ਤੋਂ ਖਾਰਜ ਹੋ ਗਏ। ਜਿਸ ਕਰਕੇ ਗੁਰੂ ਹਰ ਰਾਏ ਜੀ ਨੇ ਆਖਿਆ ਕਿ ਤੁਸਾਂ ਪਾਵਨ ਬਾਣੀ ਦੀ ਪੰਕਤੀ ਬਦਲ ਦਿੱਤੀ ਹੈ, ਇਸ ਕਰਕੇ ਤੁਸੀਂ ਅੱਗੇ ਗੁਰਤਾ ਗੱਦੀ ਤੇ ਬਿਰਾਜਮਾਨ ਨਹੀਂ ਹੋਵੋਗੇ। ਪਰ ਮਸੰਦ ਰਾਮ ਰਾਏ ਨੂੰ ਆਪਣਾ ਗੁਰੂ ਮੰਨਦੇ ਸਨ। ਸਸਕਾਰ ਵੀ ਉਹਨਾਂ ਨੇ ਗੁਰੂ ਰਾਮ ਰਾਏ ਦਾ ਜਿਉਂਦਿਆਂ ਕਰ ਦਿੱਤਾ। ਜਦੋਂ ਰਾਮ ਰਾਏ ਨੂੰ ਬਿਪਤਾ ਸਮੇਂ ਇੱਕ ਸਿੱਖ ਨੇ ਅਰਾਧਿਆ, ਰਾਮ ਰਾਏ ਨੇ ਆਪਣੀ ਸੁਪਤਨੀ, ਜਿਸ ਦਾ ਨਾਮ ਪੰਜਾਬ ਕੌਰ ਹੈ, ਆਪਣੇ ਪਾਸ ਸੱਦਦੇ ਨੇ, ਆਖਣ ਲੱਗੇ ਆਪਣੀ ਪਤਨੀ ਨੂੰ ਕਿ ਹੁਣ ਐਸ ਕੋਠੇ ਦੇ ਅੰਦਰ ਮੈਂ ਆਪਣਾ ਸਰੀਰ ਰੱਖ ਕੇ ਸਿਰਫ ਆਪਣੀ ਰੂਹ ਲੈ ਕੇ ਆਪਣੇ ਕਿਸੇ ਸਿੱਖ ਦੀ ਸਹਾਇਤਾ ਕਰਨ ਲਈ ਜਾ ਰਿਹਾ।
ਫਿਰ ਜਦੋਂ ਮੈਂ ਆਵਾਂਗਾ, ਆਪਣੇ ਸਰੀਰ ਦੇ ਵਿੱਚ ਪ੍ਰਵੇਸ਼ ਕਰਾਂਗਾ, ਪਰ ਤੂੰ ਮੇਰੇ ਸਰੀਰ ਦਾ ਚੰਗੀ ਤਰ੍ਹਾਂ ਖਿਆਲ ਰੱਖੀਂ। ਮੇਰੇ ਇਸ ਸਰੀਰ ਦੇ ਪਿੱਛੇ, ਮੇਰੇ ਇਸ ਸਰੀਰ ਦੇ ਨੇੜੇ ਕਿਸੇ ਨੂੰ ਆਉਣ ਨਾ ਦੇਵੀਂ। ਚੰਗੀ ਤਰ੍ਹਾਂ ਆਪਣੀ ਪਤਨੀ ਨੂੰ ਗੱਲ ਸਮਝਾ ਕੇ ਰਾਮ ਰਾਏ ਉਸ ਸਰੀਰ ਦੇ ਵਿੱਚੋਂ ਰੂਹ ਦੀ ਉਡਾਰੀ ਮਾਰ ਕੇ ਚਲੇ ਗਏ। ਇੱਕ ਪਹਿਰ ਬੀਤਿਆ, ਮਸੰਦਾਂ ਨੇ ਰੌਲਾ ਪਾ ਦਿੱਤਾ। ਆਖਣ ਲੱਗੇ, ਸਾਡਾ ਗੁਰੂ ਬਾਹਰ ਨਹੀਂ ਆਇਆ, ਕੀ ਕਾਰਨ ਆ? ਉਸ ਵੇਲੇ ਜਦੋਂ ਬਾਹਰ ਰੌਲਾ ਪਿਆ ਹੋਇਆ, ਪੰਜਾਬ ਕੌਰ ਨੇ ਆਪਣੇ ਕੋਲ ਮਸੰਦਾਂ ਨੂੰ ਸੱਦਿਆ। ਆਖਣ ਲੱਗੀ, ਕੀ ਰੌਲਾ ਪਾਇਆ? ਤਾਂ ਆਖਣ ਲੱਗੇ, ਇੰਨੇ ਸਮੇਂ ਤੇ ਅੱਗੇ ਰਾਮ ਰਾਏ ਜੀ ਆ ਕੇ ਸਾਨੂੰ ਦਰਸ਼ਨ ਦਿੰਦੇ ਸਨ, ਉਹ ਬਾਹਰ ਕਿਉਂ ਨਹੀਂ ਆਏ? ਤਾਂ ਉਹ ਆਖਣ ਲੱਗੀ ਕਿ ਕਿਸੇ ਸਿੱਖ ਦੇ ਕੰਮ ਕਰਨ ਵਾਸਤੇ ਉਹ ਬਾਹਰ ਗਏ ਨੇ, ਜਦੋਂ ਉਸ ਦਾ ਕੰਮ ਨੇਪਰੇ ਚੜ੍ਹ ਗਿਆ ਉਹ ਆ ਜਾਣਗੇ। ਇਸ ਤਰ੍ਹਾਂ ਮਸੰਦਾਂ ਨੂੰ ਪੰਜਾਬ ਕੌਰ ਨੇ ਦੱਸ ਦਿੱਤਾ, ਉਹ ਚਲੇ ਗਏ। ਹੁਣ ਇਸ ਗੱਲ ਨੂੰ ਇੱਕ ਰਾਤ ਇੱਕ ਦਿਨ ਬੀਤ ਚੁੱਕਾ। ਅਗਲਾ ਦਿਨ ਚੜ੍ਹਿਆ। ਸਵੇਰ ਹੁੰਦਿਆਂ ਹੀ ਮਸੰਦਾਂ ਨੇ ਫਿਰ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਆਖਣ ਲੱਗੇ ਕਿ ਸਾਡੇ ਗੁਰੂ ਜੀ ਰਾਮ ਰਾਏ ਸਰੀਰ ਨੂੰ ਤੇ ਤਿਆਗ ਗਏ ਆ, ਜੇ ਕਿਸੇ ਸਿੱਖ ਦੀ ਸਹਾਇਤਾ ਕਰਨ ਗਏ ਹੁੰਦੇ ਤਾਂ ਸਵੇਰੇ ਸਾਰੇ ਉੱਠ ਕੇ ਉਹ ਵਾਪਸ ਆ ਜਾਂਦੇ, ਸਾਨੂੰ ਦਰਸ਼ਨ ਦਿੰਦੇ। ਕਿਉਂਕਿ ਉਹਨਾਂ ਨੇ ਦਰਸ਼ਨ ਨਹੀਂ ਦਿੱਤਾ, ਉਹ ਅੰਦਰੋਂ ਨਿਕਲੇ ਨਹੀਂ, ਸਾਨੂੰ ਯਕੀਨ ਹੋ ਗਿਆ ਕਿ ਉਹ ਮਰ ਗਏ ਨੇ। ਤਾਂ ਇਸ ਤਰ੍ਹਾਂ ਆਖ ਕੇ ਹੰਕਾਰੀ ਮਸੰਦਾਂ ਨੇ ਦਰਵਾਜ਼ੇ ਭੰਨਣੇ ਸ਼ੁਰੂ ਕਰ ਦਿੱਤੇ। ਪੰਜਾਬ ਕੌਰ ਨੇ ਦਾਸੀ ਨੂੰ ਭੇਜਿਆ, ਮਸੰਦਾਂ ਨੂੰ ਹਟਾਇਆ, ਫਿਰ ਸਮਝਾਇਆ ਕਿ ਮੈਨੂੰ ਉਹ ਖੁਦ ਆਖ ਕੇ ਗਏ ਨੇ ਕਿ ਆਪਣੀ ਦੇਹ ਨੂੰ ਆ ਕੇ ਆਪੇ ਸੰਭਾਲਣਗੇ ਤੇ ਸਭਾ ਵਿੱਚ ਸਾਰਿਆਂ ਨੂੰ ਬੈਠ ਕੇ ਦਰਸ਼ਨ ਵੀ ਦੇਣਗੇ। ਤੁਸੀਂ ਆਪਣੇ ਗੁਰੂ ਦਾ ਹੁਕਮ ਕਿਉਂ ਨਹੀਂ ਮੰਨਦੇ? ਮਸੰਦਾਂ ਨੇ ਫੇਰ ਆਖਿਆ ਕਿ ਤੁਹਾਨੂੰ ਧੀਰਜ ਦੇਣ ਵਾਸਤੇ ਰਾਮ ਰਾਏ ਜੀ ਇਹ ਬਚਨ ਆਖ ਕੇ ਗਏ ਹੋਣਗੇ ਕਿ ਸਾਡੇ ਪਿੱਛੋਂ ਤੂੰ ਰੋਵੇਂ ਨਾ, ਪਰ ਹੁਣ ਅਸੀਂ ਤੁਹਾਨੂੰ ਸੱਚੀ ਗੱਲ ਦੱਸ ਦਈਏ, ਸਾਨੂੰ ਤੇ ਰਾਮ ਰਾਏ ਦੇ ਆਉਣ ਦੀ ਕੋਈ ਆਸ ਨਹੀਂ, ਇਸ ਕਰਕੇ ਤੂੰ ਜਿੱਦ ਨਾ ਕਰ, ਸਾਨੂੰ ਸਸਕਾਰ ਕਰਨ ਦੇ। ਸਰੀਰ ਛੱਡਿਆਂ ਅੱਠ ਪਹਿਰ ਹੋ ਗਏ ਨੇ, ਜੇ ਸਸਕਾਰ ਨਾ ਕੀਤਾ ਬਦਬੂ ਆਉਣ ਲੱਗ ਪਏਗੀ। ਤੇ ਪੰਜਾਬ ਕੌਰ ਨੇ ਫਿਰ ਮਸੰਦਾਂ ਨੂੰ ਸਮਝਾਇਆ ਕਿ ਮੈਨੂੰ ਹੁਕਮ ਕਰਕੇ ਗਏ ਨੇ, ਇਹ ਦਰਵਾਜ਼ਾ ਨਾ ਖੋਲ੍ਹੋ। ਜੇ ਤੁਸੀਂ ਗੁਰੂ ਮੰਨਦੇ ਜੇ, ਉਸ ਦਾ ਡਰ ਧਾਰੋ ਹਿਰਦਿਆਂ 'ਚ, ਨਹੀਂ ਤੇ ਆ ਕੇ ਤੁਹਾਨੂੰ ਸਰਾਪ ਦੇਣਗੇ, ਤੁਹਾਡੀਆਂ ਜੜ੍ਹਾਂ ਪੁੱਟੀਆਂ ਜਾਣਗੀਆਂ। ਇਹ ਗੱਲ ਸੁਣਾ ਕੇ ਮਸਾਂ ਮਸਾਂ ਹੀ ਪੰਜਾਬ ਕੌਰ ਨੇ ਮਸੰਦਾਂ ਨੂੰ ਮੋੜਿਆ। ਰਾਤ ਤੇ ਸੌਂ ਗਏ, ਹੁਣ ਤੀਜਾ ਦਿਨ ਆ ਗਿਆ। ਹੁਣ ਉਹਨਾਂ ਮਸੰਦਾਂ ਨੇ ਮਤਾ ਪਕਾਇਆ ਕਿ ਅੱਜ ਪੰਜਾਬ ਕੌਰ ਨੂੰ ਨਹੀਂ ਮਿਲਾਂਗੇ। ਉਹਨਾਂ ਸਾਰਿਆਂ ਨੇ ਰਲ ਕੇ ਬੂਹਾ ਭੰਨ ਦਿੱਤਾ। ਜਦੋਂ ਦਰਵਾਜ਼ਾ ਤੋੜਿਆ, ਇਸ ਤਰ੍ਹਾਂ ਬਿਰਾਜਮਾਨ ਰਾਮ ਰਾਏ ਨੂੰ ਬਿਸਤਰ ਦੇ ਉੱਪਰੋਂ ਹੀ ਚੁੱਕ ਕੇ ਸਸਕਾਰ ਦੀ ਤਿਆਰੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਜਿਸ ਤਰ੍ਹਾਂ ਮ੍ਰਿਤਕ ਦਾ ਬਿਬਾਨ ਤਿਆਰ ਕਰੀਦਾ ਹੈ, ਬੜਾ ਸੁੰਦਰ ਬਿਬਾਨ ਬਣਾਇਆ, ਚੰਦਨ ਤੇ ਫੁੱਲਾਂ ਦੀਆਂ ਮਾਲਾਂ ਬਣਾਈਆਂ, ਸਮੱਗਰੀਆਂ ਮੰਗਵਾਈਆਂ। ਆਪਸ ਦੇ ਵਿੱਚ ਚਰਚਾ ਕਰਨ ਲੱਗੇ ਕਿ ਸੋਲਾਂ ਪਹਿਰ ਦੋ ਦਿਨ ਲੰਘ ਗਏ, ਤੀਸਰਾ ਆ ਗਿਆ, ਸਰੀਰ ਇੱਦਾਂ ਹੀ ਖਾਲੀ ਪਿਆ ਹੈ, ਰੂਹ ਹੈ ਨਹੀਂ, ਪਰ ਇਸ ਪੰਜਾਬ ਕੌਰ ਨੇ ਸਸਕਾਰ ਨਹੀਂ ਕਰਨ ਦਿੱਤਾ। ਹੁਣ ਵੀ ਅਸੀਂ ਬਦੋ ਬਦੀ ਅੰਦਰੋਂ ਕੱਢ ਕੇ ਲਿਆਏ ਹਾਂ। ਇੱਦਾਂ ਉਹ ਚਰਚਾ ਕਰਨ ਲੱਗੇ। ਜਦ ਮਸੰਦਾਂ ਨੇ ਪਵਿੱਤਰ ਜਲ ਲਿਆ ਕੇ ਇਸ਼ਨਾਨ ਕਰਾਉਣ ਵਾਸਤੇ ਸਰੀਰ ਨੂੰ ਉਠਾਇਆ ਤਾਂ ਇੰਜ ਪ੍ਰਤੀਤ ਹੋਇਆ ਜਿਸ ਤਰ੍ਹਾਂ ਜਿਉਂਦੇ ਮਨੁੱਖ ਦਾ ਸਰੀਰ ਹੁੰਦਾ ਹੈ, ਕਿਉਂਕਿ ਮ੍ਰਿਤਕ ਦਾ ਸਰੀਰ ਆਕੜ ਜਾਂਦਾ ਹੈ, ਰਾਮ ਰਾਏ ਜੀ ਦਾ ਆਕੜਿਆ ਨਹੀਂ ਸੀ। ਜਦੋਂ ਇਸ ਤਰ੍ਹਾਂ ਪੰਜਾਬ ਕੌਰ ਨੇ ਵੇਖਿਆ, ਫਿਰ ਆਖਿਆ ਕਿ ਤੁਸਾਂ ਬਹੁਤ ਬੁਰਾ ਕੀਤਾ ਜੋ ਤਨ ਨੂੰ ਸਾਂਭਿਆ ਨਹੀਂ। ਇਹਨਾਂ ਦੇ ਸਰੀਰ ਦੀ ਹਾਲਤ ਵੇਖੋ, ਜਿਸ ਤਰ੍ਹਾਂ ਜਿਉਂਦਾ ਹੋਵੇ ਇੱਦਾਂ ਦੀ ਹੈ। ਇਸ ਤਰ੍ਹਾਂ ਉਹਨਾਂ ਮਸੰਦਾਂ ਨੂੰ ਪੰਜਾਬ ਕੌਰ ਨੇ ਸਮਝਾਇਆ, ਪਰ ਉਹ ਅੱਗੋਂ ਆਖਣ ਲੱਗੇ ਕਿ ਤੁਸੀਂ ਪ੍ਰੇਮ ਦੀਆਂ ਖਿੱਚਾਂ ਦੇ ਕਰਕੇ ਆਪਣੇ ਪਤੀ ਦੇਵ ਦਾ ਸਸਕਾਰ ਨਹੀਂ ਕਰਨ ਦੇ ਰਹੇ। ਮੂਰਖ ਹੰਕਾਰੀ ਮਸੰਦ ਉਹ ਆਖੇ ਨਾ ਲੱਗੇ। ਹੁਣ ਪੰਜਾਬ ਕੌਰ ਨੇ ਬੜੀਆਂ ਹੀ ਪ੍ਰੇਮ ਦੀਆਂ ਖਿੱਚਾਂ ਪਾ ਕੇ ਆਪਣੇ ਪਤੀ ਰਾਮ ਰਾਏ ਨੂੰ ਅਰਾਧਿਆ। ਆਖਣ ਲੱਗੀ, ਇਹ ਮਸੰਦ ਮੇਰੇ ਆਖੇ ਨਹੀਂ ਲੱਗਦੇ, ਆਪ ਜਲਦੀ ਆ ਕੇ ਇਹਨਾਂ ਨੂੰ ਸਮਝਾਓ। ਪੰਜਾਬ ਕੌਰ ਪਤੀ ਬਰਤਾ ਸੀ, ਉਸ ਦੇ ਅਰਾਧਨ ਕਰਕੇ ਰਾਮ ਰਾਏ ਜੀ ਛੇਤੀ ਨਾਲ ਵਾਪਸ ਆ ਗਏ। ਆ ਕੇ ਵੇਖਣ ਲੱਗੇ ਕਿ ਸਾਰੇ ਮਸੰਦ ਸਰੀਰ ਕੱਢ ਕੇ ਰਾਮ ਰਾਏ ਦਾ ਅੰਤਮ ਇਸ਼ਨਾਨ ਕਰਵਾ ਰਹੇ ਨੇ ਤੇ ਸਸਕਾਰ ਦੀ ਵੀ ਸਾਰੀ ਸਮੱਗਰੀ ਤਿਆਰ ਕੀਤੀ ਖੜ੍ਹੇ ਨੇ। ਉਸ ਵੇਲੇ ਰਾਮ ਰਾਏ ਨੇ ਸਰੀਰ ਦੇ ਵਿੱਚ ਪ੍ਰਵੇਸ਼ ਕਰਨਾ ਮੁਨਾਸਬ ਨਾ ਸਮਝਿਆ। ਇਹ ਬਚਨ ਫਰਮਾਇਆ, ਹੇ ਪਾਪੀਓ, ਤੁਸਾਂ ਨੇ ਇਹ ਚੰਗਾ ਕੰਮ ਨਹੀਂ ਕੀਤਾ ਜੋ ਤੁਸਾਂ ਗੁਰਾਂ ਦਾ ਕਹਿਣਾ ਨਹੀਂ ਮੰਨਿਆ, ਗੁਰਾਂ ਦੇ ਪ੍ਰਾਣਾਂ ਨੂੰ ਹਤ ਕੀਤਾ ਹੈ। ਮੈਂ ਸਮਝਦਾ ਤੁਹਾਡੀ ਮੌਤ ਦੇ ਦਿਨ ਨੇੜੇ ਆ ਗਏ ਨੇ। ਇਹਨਾਂ ਬਚਨਾਂ ਨੂੰ ਸੁਣ ਕੇ ਵੀ ਮਸੰਦ ਡਰੇ ਨਾ। ਤਾਂ ਰਾਮ ਰਾਏ ਜੀ ਨੇ ਆਪਣੀ ਪਤੀ ਬਰਤਾ ਔਰਤ ਪੰਜਾਬ ਕੌਰ ਨੂੰ ਆਖਿਆ, ਤੂੰ ਫਿਕਰ ਨਾ ਕਰ, ਜੋ ਗੱਲ ਹੋਣੀ ਸੀ ਉਹ ਤਾਂ ਹੁਣ ਹੋ ਗਈ ਐ। ਤੂੰ ਆਪਣੇ ਚਿੱਤ ਦੇ ਵਿੱਚ ਗੁਰਮਤਿ ਨੂੰ ਧਾਰ ਕੇ ਸ਼ਾਂਤੀ ਸਹਿਤ ਰਹਿਣਾ ਕਰ, ਗੁਰੂ ਤੇਰੇ ਅੰਗ ਸੰਗ ਸਹਾਈ ਹੋਵੇਗਾ। ਤੇਰੇ ਵੇਖਦਿਆਂ ਵੇਖਦਿਆਂ ਇਹ ਮਸੰਦ ਬਿਪਤਾ ਨੂੰ ਪਾ ਕੇ ਮੌਤ ਦੇ ਤਖਤੇ ਦੇ ਉੱਪਰ ਟੰਗੇ ਜਾਣਗੇ। ਸੋ ਸਾਧ ਸੰਗਤ ਜੀਓ, ਉਹ ਸਮਾਂ ਆਇਆ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਇਹਨਾਂ ਮਸੰਦਾਂ ਨੂੰ ਜਿਉਂਦਿਆਂ ਨੂੰ ਸਾੜ ਦਿੰਦੇ ਨੇ, ਖਤਮ ਕਰ ਦਿੰਦੇ ਨੇ। ਉਹ ਇਤਿਹਾਸ ਆਉਣ ਵਾਲੇ ਸਮੇਂ ਵਿੱਚ ਫਿਰ ਸਾਂਝਾ ਕਰਾਂਗੇ। ਜੋ ਅੱਜ ਦੀ ਸਾਖੀ ਸਰਵਣ ਕੀਤੀ, ਇਸ ਦਾ ਭਾਵ ਇੱਕ ਇਹ ਵੀ ਹੈ ਕਿ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਦੇ ਫਰਮਾਨ ਹਨ ਕਿ ਇਹ ਸਰੀਰ ਦੇ ਵਿੱਚੋਂ ਜੀਵ ਜੇਕਰ ਪਰਮੇਸ਼ਰ ਦੀ ਕਿਰਪਾ ਹੋਵੇ ਤਾਂ ਕੱਢ ਵੀ ਸਕਦਾ ਹੈ, ਪਾ ਵੀ ਸਕਦਾ ਹੈ। ਜਪਜੀ ਸਾਹਿਬ ਦੀ ਪਾਵਨ ਬਾਣੀ ਹੈ, ਗਾਵੈ ਕੋ ਜੀ ਲੈ ਫਿਰ ਦੇਹ। ਜਿਸ ਦੀ ਸੱਤਾ ਕਰਕੇ ਇਹ ਜੀਵ ਦੇਹੀ ਨੂੰ ਲਈ ਫਿਰਦਾ ਹੈ, ਉਸ ਦੇ ਬਲ ਨੂੰ ਕੌਣ ਗਾ ਸਕਦਾ ਹੈ? ਇਸ ਤਰ੍ਹਾਂ ਦੂਸਰਾ ਅਰਥ ਇਸ ਦਾ ਇਹ ਕੀਤਾ ਹੈ ਕਿ ਉਹੀ ਪਰਮਾਤਮਾ ਸਰੀਰ ਵਿੱਚ ਜੀਵ ਆਤਮਾ ਨੂੰ ਪਾਉਂਦਾ ਹੈ, ਫਿਰ ਸਰੀਰ ਦੇ ਵਿੱਚੋਂ ਕੱਢ ਵੀ ਲੈਂਦਾ ਹੈ। ਇਸੇ ਤਰ੍ਹਾਂ ਜੋ ਅੱਗੇ ਤੀਸਰਾ ਅਰਥ ਕੀਤਾ ਹੈ ਕਿ ਉਹ ਪਰਮੇਸ਼ਰ ਪਰਮਾਤਮਾ ਸਮੇਂ ਅਨੁਸਾਰ ਤਨ ਨੂੰ ਸਾਜਦਾ ਹੈ ਤੇ ਸਮੇਂ ਅਨੁਸਾਰ ਇਸ ਨੂੰ ਖਤਮ ਵੀ ਕਰ ਦਿੰਦਾ ਹੈ, ਖੇਹ ਵੀ ਕਰ ਦਿੰਦਾ ਹੈ। ਹੋਰ ਅੱਗੇ ਵਿਦਵਾਨਾਂ ਨੇ ਅਰਥ ਕੀਤਾ ਹੈ ਕਿ ਕਈ ਸੰਤ ਮਹਾਤਮਾ ਜੀ ਭਾਵ ਇਸ ਆਤਮਾ ਨੂੰ ਜੀਵਨ ਮੁਕਤੀ ਦੇ ਆਨੰਦ ਲਈ ਦੇਹ ਦੇ ਵਿੱਚ ਪਰਮਾਤਮਾ ਦੇ ਜਸ ਨੂੰ ਗਾਇਨ ਕਰਦੇ ਨੇ। ਹੋਰ ਇਹ ਵੀ ਅਰਥ ਕੀਤਾ ਹੈ ਕਿ ਕਠਿਨ ਵਿੱਦਿਆ ਦੇ ਵਿਚਾਰ ਲਈ ਕੋਈ ਪਰਮਾਤਮਾ ਦੇ ਜਸ ਨੂੰ ਗਾਉਂਦਾ ਹੈ, ਉਸ ਦੀ ਕਠਿਨ ਵਿੱਦਿਆ ਨੂੰ ਗਾਉਂਦਾ ਹੈ, ਤੇ ਕਈ ਇਸ ਸਰੀਰ ਦੇ ਵਿੱਚੋਂ ਜੀ ਨੂੰ ਕੱਢ ਵੀ ਲੈਂਦੇ ਨੇ, ਫਿਰ ਪਾ ਦਿੰਦੇ ਨੇ। ਸੋ ਇਹ ਸੀ ਰਾਮ ਰਾਏ ਦਾ ਸਸਕਾਰ ਕਰਨ ਦਾ ਇਤਿਹਾਸ। ਸੋ ਜੇ ਜਾਣਕਾਰੀ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਇਸੇ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਸਾਡਾ YouTube channel subscribe ਕਰੋ ਜੀ। ਆਪਣੇ ਵਿਚਾਰ ਕਮੈਂਟਾਂ ਲਈ ਜ਼ਰੂਰ ਦੱਸਣਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।